ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਹਿਨ ਜਿਹ, ਰੂਪ ਰੰਗ ਅਰ ਰੇਖ ਪੇਖ ਕੋ ਕਹਿ ਨ ਸਕਤ ਕਿਹ। ਅਚਲ ਮੂਰਤ ਅਨੁਭਵ ਪ੍ਰਕਾਸ਼, ਅਮਿਤੋਜ ਕਹਿਜੈ ਕੋਟ ਇੰਦਰ ਇੰਦਰਾਣ, ਸਾਹੋ ਸਹਾਣ ਗਣਿਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ, ਨੇਤ ਨੇਤ ਬਨ ਤ੍ਰਿਣ ਕਹਿਤ, ਤਵ ਨਾਮ ਸਰਬ ਕਵ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ, ਘਰ ਦੂਜਾ ਚੌਪਦੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਏਕ ਪਿਤਾ ਏਕ ਸਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ। ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ, ਹਰ ਦਰਸ਼ਨ ਦੇਉ ਦਿਖਾਈ। ਏਕ ਪਿਤਾ ਏਕ ਸਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ। ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ, ਹਰ ਦਰਸ਼ਨ ਦੇਹੁ ਦਿਖਾਈ। ਸੁਣ ਮੀਤਾ ਧੂਰੀ ਕਉ ਬਲ ਜਾਈ, ਇਹੋ ਮਨ ਤੇਰਾ ਭਾਈ। ਰਹਾਉ। ਪਾਵ ਮਲੋਬਾ ਮਲ ਮਲ ਤੋਵਾ, ਇਹੋ ਮਨ ਤੈ ਕੋ ਦੇਸਾ। ਸੁਣ ਮੀਤਾ ਹਉ ਤੇਰੀ ਸ਼ਰਣਾਈ ਆਇਆ, ਪ੍ਰਭ ਮਿਲੋ ਦੇਹੁ ਉਪਦੇਸਾ। ਮਾਨ ਨ ਕੀਜੈ ਸਰਣ ਪਰੇਜੈ, ਕਰੈ ਉਸ ਭਲਾ ਮਨਾਈਐ। ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਇਉ ਦਰਸ਼ਨ ਹਰਿ ਜੀਉ ਪਾਈਐ। ਭਇਓ ਅਨੁਗ੍ਰਹੁ ਪ੍ਰਸਾਦ ਸੰਤਨ ਕੈ, ਹਰਿ ਨਾਮੈ ਮੀਠਾ। ਜਨ ਨਾਨਕ ਕਉ ਗੁਰ ਕਿਰਪਾ ਧਾਰੀ, ਸਭ ਅਕੁਲ ਨਿਰੰਜਨ ਡੀਠਾ। ਭਇਓ ਅਨੁਗ੍ਰਹੁ ਪ੍ਰਸਾਦ ਸੰਤਨ ਕੈ, ਹਰ ਨਾਮੈ ਮੀਠਾ। ਜਨ ਨਾਨਕ ਕਉ ਗੁਰ ਕਿਰਪਾ ਧਾਰੀ, ਸਭ ਅਕੁਲ ਨਿਰੰਜਨ ਡੀਠਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਛੇ ਸੌ ਗਿਆਰਾਂ ਤੇ ਛੇ ਸੌ ਬਾਰਾਂ ਅੰਗ ਦੇ ਉੱਤੇ ਸੁਭਾਇਮਾਨ।
ਸੋਰਠ ਮਹੱਲਾ ਪੰਜਵਾਂ। ਸੋਰਠ ਰਾਗ ਦੇ ਵਿੱਚ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ। ਘਰ ਦੂਜਾ, ਘਰ ਦੂਜੇ ਦਾ ਭਾਵ ਕਿ ਜਿਹੜੇ ਕੀਰਤਨ ਕਰਨ ਵਾਲੇ ਐ ਉਹਨਾਂ ਨੂੰ ਗੁਰੂ ਅਮਰ ਅਰਜਨ ਦੇਵ ਮਹਾਰਾਜ ਜੀ ਵੱਲੋਂ ਹਦਾਇਤ ਕੀਤੀ ਗਈ ਹੈ ਕਿ ਇਸ ਸ਼ਬਦ ਨੂੰ ਦੂਸਰੇ ਘਰ ਸੁਰਤਾਲ ਦੇ ਵਿੱਚ ਗਾਉਣਾ। ਚੌਪਦੇ, ਚੌਪਦੇ ਦਾ ਭਾਵ ਕਿ ਇਹ ਜਿਹੜਾ ਸ਼ਬਦ ਹੈ ਇਹ ਚਾਰ ਪਦਾਂ ਵਾਲਾ ਸ਼ਬਦ ਹੈ, ਚਾਰ ਬੰਦ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਹੈ, ਉਹ ਮਿਲਦਾ ਕਦੋਂ ਹੈ? ਜਦੋਂ ਸਤਿਗੁਰੂ ਦੀ ਸਾਡੇ ਤੇ ਕਿਰਪਾ ਹੋ ਜੇ। ਅੱਜ ਗੁਰੂ ਅਮਰਦਾਸ ਗੁਰੂ ਅਰਜਨ ਸਾਹਿਬ ਮਹਾਰਾਜ ਕੀ ਸਮਝਾ ਰਹੇ ਹੈ? ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਕਹਿੰਦੇ ਅਸੀਂ ਸਾਰੇ ਇੱਕੋ ਹੀ ਪਿਤਾ ਦੇ ਪੁੱਤਰ ਆ। ਏਕ ਪਿਤਾ ਏਕਸ ਕੇ ਹਮ ਬਾਰਕ, ਬਾਰਕ ਦਾ ਭਾਵ ਹੁੰਦਾ ਬੱਚਾ, ਕਿ ਅਸੀਂ ਇੱਕੋ ਪਿਤਾ ਦੇ ਬੱਚੇ ਆ। ਤੂੰ ਮੇਰਾ ਗੁਰ ਹਾਈ, ਕਿ ਤੂੰ ਸੱਚੇ ਪਾਤਸ਼ਾਹ ਮੇਰਾ ਭਰਾ ਵੀ ਹੈ, ਗੁਰ ਭਾਈ ਵੀ ਹੈ। ਇੱਥੇ ਗੁਰੂ ਅਰਜਨ ਦੇਵ ਮਹਾਰਾਜ ਕਹਿ ਰਹੇ ਹੈ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੇ, ਹਰ ਦਰਸ਼ਨ ਦੇਹੋ ਦਿਖਾਈ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਸੁਣ ਮੇਰੇ ਮਿੱਤਰ, ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ, ਮੈਂ ਤੇਰੇ ਤੋਂ ਬਲਿਹਾਰੇ ਜਾਵਾਂ, ਬਲਿਹਾਰੇ ਜਾਵਾਂ। ਹਰ ਦਰਸ਼ਨ ਦੇਹੋ ਦਿਖਾਈ, ਕਿ ਸੱਚੇ ਪਾਤਸ਼ਾਹ ਤੁਸੀਂ ਨੇ ਮੈਨੂੰ ਉਹ ਪਰਮਾਤਮਾ ਦਾ ਦਰਸ਼ਨ ਦਿਖਾਤਾ, ਉਹਦਾ ਦਰਸ਼ਨ ਕਰਾਤਾ, ਮੈਂ ਤੁਹਾਡੇ ਤੋਂ ਬਲਿਹਾਰ ਜਾਨਾ। ਬਲਿਹਾਰ ਦਾ ਭਾਵ ਕਿ ਆਪਣਾ ਮਨ, ਆਪਣਾ ਤਨ, ਆਪਣਾ ਧਨ ਸਾਰਾ ਕੁਝ ਤੁਹਾਡੇ ਤੋਂ ਅਰਪਣ ਕਰਤਾ। ਵਾਰਨੇ ਦਾ ਭਾਵ ਹੁੰਦਾ ਕਿ ਸਾਰਾ ਕੁਝ ਮੈਂ ਆਪਣਾ ਤੁਹਾਡੇ ਤੋਂ ਕੁਰਬਾਨ ਕਰਤਾ। ਜਦੋਂ ਅਸੀਂ ਕਿਸੇ ਦੇ ਵਿਆਹ ਸ਼ਾਦੀ ਜਾਂਦੇ ਆ ਨਾ, ਉੱਥੇ ਅਸੀਂ ਲਿਫਾਫਾ ਦੇ ਕੇ ਆਉਂਦੇ ਆ ਜਿਹੜਾ, ਉਹ ਉਹਦੇ ਵਿੱਚ ਜੋ ਵੀ ਪਾਇਆ ਹੈ ਉਹ ਇਹਦਾ ਮਤਲਬ ਇਹ ਹੁੰਦਾ ਕਿ ਤੁਹਾਡਾ, ਹੁਣ ਇਹਦੇ ਤੇ ਸਾਡਾ ਕੋਈ ਹੱਕ ਨਹੀਂ ਹੈ। ਨਾ ਅਸੀਂ ਕਹਿ ਸਕਦੇ ਹਾਂ ਕਿ ਤੁਹਾਨੂੰ ਉਹਦੇ ਦਿੱਤੇ ਸੀ ਪੈਸੇ, ਉਹ ਭਾਵ ਕਿ ਤੁਹਾਡੇ ਤੋਂ ਕੁਰਬਾਨ ਕਰਤਾ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਵੀ ਇਹੀ ਕਹਿ ਰਹੇ ਹੈ ਕਿ ਜੇ ਮੈਨੂੰ ਗੁਰੂ ਦੇ ਦਰਸ਼ਨ ਕਰਾ ਦੇ ਤਾਂ ਮੈਂ ਆਪਣੇ ਆਪ ਦਾ ਤੁਹਾਡੇ ਤੋਂ ਕੁਰਬਾਨ ਕਰ ਦਿਆਂ।
ਸੁਣ ਮੀਤਾ ਧੂਰੀ ਕੋ ਬਲ ਜਾਈ, ਧੂਰੀ ਦਾ ਭਾਵ ਹੁੰਦਾ ਚਰਨ ਧੂੜ, ਕਿ ਹੇ ਮੇਰੇ ਮਿੱਤਰ, ਮੈਂ ਤੇ ਤੁਹਾਡੀ ਚਰਨ ਧੂੜ ਤੋਂ ਵੀ ਬਲਿਹਾਰ ਜਾਨਾ। ਗੁਰੂ ਅਮਰਦਾਸ ਮਹਾਰਾਜ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਕਹਿੰਦੇ ਮੈਂ ਤੇ ਤੁਹਾਡੀ ਚਰਨ ਧੂੜ ਤੋਂ ਵੀ ਬਲਿਹਾਰ ਜਾਨਾ, ਇਹੋ ਮਨ ਤੇਰਾ ਭਾਈ, ਮੈਂ ਆ ਮਨ ਵੀ ਤੁਹਾਡੇ ਚਰਨਾਂ 'ਚ ਅਰਪਣ ਕਰਤਾ ਜੇ। ਆ ਮਨ ਹੁਣ ਤੁਹਾਡਾ, ਹੁਣ ਮਨ ਦੇ ਪਿੱਛੇ ਅਸੀਂ ਲੱਗੇ ਹੋਏ ਆ, ਕਿਉਂਕਿ ਮਨ ਗੁਰੂ ਨੂੰ ਦਿੱਤਾ ਨਹੀਂ। ਜਿੱਦੇ ਮਨ ਗੁਰੂ ਦੇ ਹਵਾਲੇ ਕਰਤਾ ਨਾ, ਉਹਦੇ ਮਾੜਿਆਂ ਕੰਮਾਂ 'ਚ ਕਿਉਂ ਤੁਰਾਂਗੇ? ਅਸੀਂ ਮਨ ਦੇ ਪਿੱਛੇ ਤਾਂ ਤੁਰਦੇ ਆ ਕਿਉਂਕਿ ਮਨ ਗੁਰੂ ਨੂੰ ਦਿੱਤਾ ਹੀ ਨਹੀਂ। ਜਿੱਦੇ ਗੁਰੂ ਨੂੰ ਮਨ ਅਰਪਣ ਕਰਤਾ, ਉਹਦੇ ਫਿਰ ਅਸੀਂ ਮਾੜਿਆਂ ਕੰਮਾਂ 'ਚ ਕਿਉਂ ਤੁਰਾਂਗੇ? ਰਹਾਓ। ਰਹਾਓ ਤੋਂ ਨਾਲ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਪਾਵ ਮਲੋਵਾ ਮਲ ਮਲ ਧੋਵਾ, ਇਹੋ ਮਨ ਤੈ ਕੋ ਦੇਸਾ। ਕਹਿੰਦੇ ਜਦੋਂ ਮੈਂ ਮਨੇ ਤੈਨੂੰ ਦੇਤਾ ਸੱਚੇ ਪਾਤਸ਼ਾਹ ਜੀ, ਫਿਰ ਮੈਂ ਤੁਹਾਡੇ ਪੈਰ ਵੀ ਮਲ ਮਲ ਕੇ ਧੋਵਾਂਗਾ। ਪਾਵ ਮਲੋਵਾ ਮਲ ਮਲ ਧੋਵਾ, ਇਹੋ ਮਨ ਤੈ ਕੋ ਦੇਸਾ। ਕਹਿੰਦੇ ਆ ਮਨ ਮੈਂ ਤੁਹਾਨੂੰ ਦੇਤਾ, ਮੈਂ ਹੁਣ ਤੁਹਾਡੀ ਸੇਵਾ 'ਚ ਲੱਗ ਗਿਆ, ਮੈਂ ਤੁਹਾਡੇ ਪੈਰ ਵੀ ਧੋਵਾਂਗਾ ਤੇ ਪੈਰਾਂ ਨੂੰ ਮਲ ਮਲ ਕੇ ਚੰਗੀ ਤਰ੍ਹਾਂ ਸਾਫ਼ ਕਰਾਂਗਾ। ਇਹੋ ਮਨ ਤੈ ਕੋ ਦੇਸਾ, ਕਿਉਂਕਿ ਮੈਂ ਆਪਣਾ ਮਨ ਵੀ ਤੁਹਾਨੂੰ ਦੇਤਾ ਤੇ ਹੁਣ ਮੈਂ ਤੁਹਾਡੀ ਸੇਵਾ 'ਚ ਲੱਗ ਗਿਆ। ਸੁਣ ਮੀਤਾ ਹਉ ਤੇਰੀ ਸ਼ਰਣਾਈ ਆਇਆ, ਪ੍ਰਭ ਮਿਲੋ ਦੇਹੋ ਉਪਦੇਸਾ। ਸੱਚੇ ਪਾਤਸ਼ਾਹ ਮੈਨੂੰ ਕੋਈ ਇਸ ਤਰ੍ਹਾਂ ਦਾ ਉਪਦੇਸ਼ ਦੇ ਦਿਓ ਕਿ ਮੈਂ ਤੇਰੀ ਸ਼ਰਨ 'ਚ ਆ ਗਿਆ ਹੁਣ, ਕਿ ਮੈਨੂੰ ਪਰਮਾਤਮਾ ਮਿਲ ਜੇ, ਜਿਹੜਾ ਮੈਨੂੰ ਪਰਮਾਤਮਾ ਮਿਲ ਜੇ, ਮੈਨੂੰ ਇਸ ਤਰ੍ਹਾਂ ਦਾ ਕੋਈ ਉਪਦੇਸ਼ ਦਿਓ। ਜਿਵੇਂ ਗੁਰੂ ਸਾਹਿਬ ਗੁਰਬਾਣੀ 'ਚ ਕਹਿੰਦੇ ਆ, ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋਂ ਸ਼ਰਨ ਆਏ ਜੀਓ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ। ਜਦੋਂ ਅਸੀਂ ਪਰਮਾਤਮਾ ਦੀ ਸ਼ਰਨ 'ਚ ਆ ਜਾਂਦੇ ਆ, ਜਦੋਂ ਅਸੀਂ ਉਹਦੇ ਤੇ ਵਿਸ਼ਵਾਸ ਰੱਖ ਲੈਂਦੇ ਆ, ਤੇ ਫਿਰ ਸਾਡੀਆਂ ਮਨ ਦੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਨੇ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋਂ ਸ਼ਰਨ ਆਏ ਜੀਓ, ਮੈਂ ਆਸਾ ਰੱਖੀ ਚਿੱਤ ਮੈਂ ਮੈਂ ਆਸ ਬਣਾ ਕੇ ਬੈਠਾ ਰਿਹਾ ਚਿੱਤ ਦੇ ਵਿੱਚ ਕਿ ਇੱਕ ਨਾ ਇੱਕ ਦਿਨ ਤੇ ਤੁਹਾਡੇ ਦਰਸ਼ਨ ਹੋਣਗੇ। ਜਿਵੇਂ ਬਾਬਾ ਫਰੀਦ ਸਾਹਿਬ ਕਹਿੰਦੇ ਹਨ ਕਿ ਕਾਗਾ ਕਰੰਗ ਢੰਡੋਲਿਆ, ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੁਹ ਫਿਰ ਦੇਖਣ ਕੀ ਆਸ। ਕਿ ਅਜੇ ਮੇਰੇ ਅੰਦਰ ਪਰਮਾਤਮਾ ਨੂੰ ਮਿਲਣ ਦੀ ਆਸ ਹੈ ਕਿ ਮੇਰੀਆਂ ਅੱਖਾਂ ਨਾ ਜਿਹੜਾ ਕਾਂ ਕਾਮ ਰੂਪੀ ਕਾਂ ਸਾਡੇ ਅੰਦਰ ਠੁੰਗਾ ਮਾਰ ਰਿਹਾ ਹੈ, ਉਹਨੂੰ ਕਹਿੰਦੇ ਆ ਬਾਬਾ ਫਰੀਦ ਸਾਹਿਬ, ਦੇਖੀ ਕਿਤੇ ਮੇਰੀਆਂ ਉਹ ਅੱਖਾਂ ਨਾ ਖਰਾਬ ਕਰਦੀ ਜਿਨ੍ਹਾਂ ਦੇ ਨਾਲ ਮੈਂ ਪਰਮਾਤਮਾ ਦੇ ਅਜੇ ਦਰਸ਼ਨ ਕਰਨੇ ਆ, ਮੈਂ ਮਿਲਣਾ, ਮੇਰੇ ਅੰਦਰ ਆਸ ਹੈ ਅਜੇ। ਇੱਥੇ ਵੀ ਗੁਰੂ ਸਾਹਿਬ ਇਹੀ ਕਹਿੰਦੇ ਆ ਕਿ ਮੈਂ ਸੱਚੇ ਪਾਤਸ਼ਾਹ ਤੇਰੀ ਸ਼ਰਨ 'ਚ ਆ ਗਿਆ, ਮੈਨੂੰ ਇਸ ਤਰ੍ਹਾਂ ਦਾ ਕੋਈ ਉਪਦੇਸ਼ ਦਿਓ ਜਿਹਦੇ ਨਾਲ ਮੈਂ ਪਰਮਾਤਮਾ ਦੇ ਵਿੱਚ ਅਭੇਦ ਹੋ ਜਾ। ਸੁਣ ਮੀਤਾ ਹਉ ਤੇਰੀ ਸ਼ਰਨ ਆਈ ਆਇਆ, ਪ੍ਰਭ ਮਿਲੋ ਦੇਹੋ ਉਪਦੇਸਾ। ਕੋਈ ਉਪਦੇਸ਼ ਕਰੋ। ਤੇ ਗੁਰੂ ਸਾਹਿਬ ਉਪਦੇਸ਼ ਕੀ ਕਰਦੇ ਐ? ਕਹਿੰਦੇ ਮਾਨ ਨਾ ਕੀਜੈ ਸਰਨ ਪਰੀਜੈ, ਕਰੇ ਸੋ ਭਲਾ ਮਨਾਈਐ। ਕਹਿੰਦੇ ਹੰਕਾਰ ਛੱਡ ਦੇ, ਮਾਨ ਨਾ ਕੀਜੈ ਸਰਨ ਪਰੀਜੈ, ਗੁਰੂ ਦੀ ਸ਼ਰਨ 'ਚ ਰਹਿ ਤੇ ਹੰਕਾਰ ਛੱਡ ਦੇ ਤੇ ਗੁਰੂ ਦੀ ਸ਼ਰਨ 'ਚ ਰਹਿਣਾ ਸ਼ੁਰੂ ਕਰ ਦੇ। ਕਰੈ ਸੋ ਭਲਾ ਮਨਾਈਐ, ਬਸ ਕਿਸੇ ਦਾ ਵੀ ਬੁਰਾ ਨਾ ਤੱਕੀ, ਹਰ ਇੱਕ ਦਾ ਭਲਾ ਮਨਾਈ ਬਸ। ਕਹਿੰਦੇ ਇਹ ਉਪਦੇਸ਼ ਹੈ ਪ੍ਰਮਾਤਮਾ ਨੂੰ ਮਿਲਣ ਦਾ। ਜਿਹਨੇ ਪ੍ਰਮਾਤਮਾ ਨੂੰ ਮਿਲਣਾ, ਕਹਿੰਦੇ ਹੰਕਾਰ ਛੱਡ ਦੇ ਤੇ ਪ੍ਰਮਾਤਮਾ ਦੀ ਸ਼ਰਨ 'ਚ, ਗੁਰੂ ਦੀ ਸ਼ਰਨ 'ਚ ਆ ਜੇ ਤੇ ਕਿਸੇ ਦਾ ਬੁਰਾ ਮਨਾਉਣਾ ਜਿਹੜਾ ਉਹ ਛੱਡ ਦੇ। ਕਹਿੰਦੇ ਹਰ ਇੱਕ ਦੇ ਚੰਗੇ ਦੀ ਅਰਦਾਸ ਕਰੇ, ਕਹਿੰਦੇ ਤੁਹਾਡੇ ਘਰੇ ਵੀ ਚੰਗਾ ਹੋਊਗਾ। ਜਦੋਂ ਤੁਹਾਡੇ ਘਰੇ ਚੰਗਾ ਹੋਣਾ ਫਿਰ ਆਪੀ ਪ੍ਰਮਾਤਮਾ 'ਚ ਅਭੇਦ ਹੋ ਜਾਓਗੇ। ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਇਉ ਦਰਸ਼ਨ ਹਰ ਜੀਉ ਪਾਈਐ। ਕਹਿੰਦੇ ਪ੍ਰਮਾਤਮਾ ਦਾ ਦਰਸ਼ਨ ਕਰਨ ਵਾਸਤੇ ਮੇਰੇ ਮਿੱਤਰ ਸੁਣ, ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ। ਪਿੰਡ ਕਹਿੰਦੇ ਸਰੀਰ ਨੂੰ ਤੇ ਤਨ ਤਨ ਵੀ ਸਰੀਰ ਨੂੰ ਇਹ ਕਿਹਾ ਜਾਂਦਾ। ਅਰਪੀਜੈ ਕਹਿੰਦੇ ਅਰਪਣ ਕਰਦੇ ਗੁਰੂ ਦੇ ਅੱਗੇ ਕਿ ਇਹ ਮਨ ਵੀ ਤੇਰਾ ਹੈ, ਤਨ ਵੀ ਤੇਰਾ ਹੈ, ਇਹ ਸੱਚੇ ਪਾਤਸ਼ਾਹ ਸਾਰਾ ਕੁਝ ਤੇਰਾ ਹੈ। ਇਉਂ ਦਰਸ਼ਨ ਹਰ ਜੀਉ ਪਾਈਐ। ਕਹਿੰਦੇ ਇਸ ਤਰ੍ਹਾਂ ਫੇਰ ਪ੍ਰਮਾਤਮਾ ਦਾ ਦਰਸ਼ਨ ਪਾਇਆ ਜਾਂਦਾ ਹੈ। ਜਦੋਂ ਮਨ ਅਸੀਂ ਗੁਰੂ ਨੂੰ ਦਿੱਤਾ ਨਹੀਂ ਜਾਂ ਤਨ ਅਸੀਂ ਗੁਰੂ ਦੇ ਹਵਾਲੇ ਨਹੀਂ ਕੀਤਾ, ਕਹਿੰਦੇ ਫੇਰ ਨਹੀਂ ਪਾਇਆ ਜਾਣਾ। ਤਨ ਤੇ ਮਨ ਹਵਾਲੇ ਕਰਨ ਦਾ ਮਤਲਬ ਹੀ ਹੁੰਦਾ ਹੈ ਕਿ ਅਸੀਂ ਜੇ ਗੁਰੂ ਦੇ ਅੱਗੇ ਝੁਕ ਗਏ ਨਾ, ਤਾਂ ਗੁਰੂ ਤੇ ਅੱਗੇ ਝੁਕਣਾ ਬਸ, ਹੋਰ ਨਹੀਂ ਕਿਤੇ। ਇਹ ਥੋੜਾ ਹੁੰਦਾ ਕਿ ਥਾਂ ਥਾਂ ਤੇ ਫਿਰਦੇ ਰਹੀਏ, ਕਦੇ ਕਿਤੇ ਕਦੇ ਕਿਤੇ ਕਦੇ ਕਿਤੇ। ਉਹਨੂੰ ਤੇ ਗੁਰੂ ਸਾਹਿਬ ਕਹਿੰਦੇ ਜਿਉਂ ਕੂਕਰ ਹਰਕਾਇਆ ਧਾਵੈ ਦਹਿ ਦਿਸ ਜਾਏ। ਕਹਿੰਦੇ ਉੱਤੇ ਲੋਭੀ ਕੁੱਤੇ ਵਰਗਾ ਹੋ ਜਾਂਦਾ, ਕਦੇ ਕਿਤੇ ਕਦੇ ਕਿਤੇ ਕਦੇ ਕਿਤੇ। ਕਹਿੰਦੇ ਜੇ ਤੁਸੀਂ ਇੱਕ ਦੇ ਬਣ ਗਏ ਨਾ, ਕਹਿੰਦੇ ਜਦੋਂ ਤੁਸੀਂ ਇੱਕ ਦੇ ਬਣ ਗਏ, ਉਹਨੂੰ ਮਨ ਵੀ ਦੇਤਾ, ਉਹਨੂੰ ਤਨ ਵੀ ਦੇਤਾ, ਕਹਿੰਦੇ ਫਿਰ ਉਸ ਪਰਮਾਤਮਾ ਦੇ ਦਰਸ਼ਨ ਪਾਏ ਜਾਣਗੇ। ਕਹਿੰਦੇ ਭਇਓ ਅਨੁਗ੍ਰਹ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਪ੍ਰਸਾਦ ਦਾ ਭਾਵ ਵੀ ਕਿਰਪਾ ਹੁੰਦਾ, ਅਨੁਗ੍ਰਹ ਦਾ ਭਾਵ ਵੀ ਕਿਰਪਾ ਹੀ ਹੁੰਦਾ ਹੈ। ਗੁਰੂ ਸਾਹਿਬ ਕਹਿੰਦੇ ਆ ਭਇਓ ਅਨੁਗ੍ਰਹ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਕਹਿੰਦੇ ਪ੍ਰਮਾਤਮਾ ਦਾ ਨਾਮ ਫਿਰ ਮਿੱਠਾ ਲੱਗਣ ਲੱਗ ਜਾਂਦਾ ਜਦੋਂ ਸਾਡੇ ਤੇ ਕਿਰਪਾ ਕਰਤੀ। ਭਇਓ ਅਨੁਗ੍ਰਹ ਪ੍ਰਸਾਦ ਸੰਤਨ ਕੈ, ਜਦੋਂ ਸੰਤਾਂ ਦੇ ਨਾਲ ਜੁੜਾਂਗੇ, ਰੱਬ ਦੇ ਪਿਆਰਿਆਂ ਦੇ ਨਾਲ ਮਿਲ ਕੇ ਗੱਲਾਂ ਬਾਤਾਂ ਕਰਾਂਗੇ, ਕਹਿੰਦੇ ਫੇਰ ਹੋਣਾ ਕੀ ਹੈ? ਕਿਰਪਾ ਹੋ ਜਾਣੀ ਹੈ। ਫਿਰ ਪਰਮਾਤਮਾ ਦਾ ਨਾਮ ਜਿਹੜਾ ਉਹ ਮਿੱਠਾ ਲੱਗਣ ਲੱਗ ਜਾਂਦਾ ਹੈ। ਹਰ ਨਾਮਾ ਹੈ ਮੀਠਾ।
ਜਨ ਨਾਨਕ ਕਉ ਗੁਰ ਕਿਰਪਾ ਧਾਰੇ, ਸਭ ਅਕੁਲ ਨਿਰੰਜਨ ਡੀਠਾ। ਜਦੋਂ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕਰਤੀ ਨਾ, ਜਨ ਨਾਨਕ ਕਉ ਗੁਰ ਕਿਰਪਾ ਧਾਰੇ, ਜਿਸ ਦਿਨ ਗੁਰੂ ਨੇ ਸਾਡੇ ਤੇ ਕਿਰਪਾ ਕਰਤੀ, ਸਭ ਅਕੁਲ ਨਿਰੰਜਨ ਡੀਠਾ। ਕਹਿੰਦੇ ਸਾਰਾ ਸੰਸਾਰ ਜਿਹੜਾ ਹੈ ਉਹ ਫਿਰ ਕਾਲਖ ਤੋਂ ਰਹਿਤ ਨਜ਼ਰ ਆਉਣ ਲੱਗ ਜਾਂਦਾ, ਕਿਉਂਕਿ ਪਰਮਾਤਮਾ ਜਿਹੜਾ ਨਿਰੰਜਨ ਹੈ ਉਹ ਅੰਜਨ ਨਹੀਂ, ਕਾਲਖ ਨਹੀਂ ਉਹਦੇ ਵਿੱਚ। ਸਾਰਾ ਕੁਝ ਕਹਿੰਦੇ ਪਰਮਾਤਮਾ 'ਚ ਨਜ਼ਰ ਆਉਣ ਲੱਗ ਜਾਂਦਾ। ਹਰ ਇੱਕ ਦੇ ਵਿੱਚ ਪਰਮਾਤਮਾ ਹੀ ਨਜ਼ਰ ਆਉਣਾ। ਬੱਚੇ 'ਚ ਵੀ ਪਰਮਾਤਮਾ ਦਿਸਣਾ, ਸਿਆਣਿਆਂ 'ਚ ਵੀ ਪਰਮਾਤਮਾ ਦਿਸਣਾ, ਨੌਜਵਾਨਾਂ 'ਚ ਵੀ ਪਰਮਾਤਮਾ ਹੀ ਦਿਸਣਾ। ਫਿਰ ਸਾਡੇ ਅੰਦਰੋਂ ਕਾਮ, ਕ੍ਰੋਧ, ਲੋਭ, ਹੰਕਾਰ ਉਹ ਨਿਕਲ ਜਾਣਾ ਤੇ ਫਿਰ ਸਾਰਿਆਂ ਦੇ ਵਿੱਚ ਉਹੀ ਰੱਬ ਹੀ ਦਿਸਣਾ। ਜੇ ਕਿਸੇ ਪਸ਼ੂ ਪੰਛੀ ਦੇ ਵੀ ਡੰਡਾ ਮਾਰਨ ਲੱਗਣਾ ਨਾ, ਉਦੋਂ ਵੀ ਸਾਨੂੰ ਉਹੀ ਰੱਬ ਯਾਦ ਆਉਣਾ ਕਿ ਇਹਦੇ ਵਿੱਚ ਵੀ ਉਹੀ ਪਰਮਾਤਮਾ ਹੈ, ਨਾ ਇਹਦੇ ਮਾਰੀਏ। ਤੇ ਜਦੋਂ ਸਾਨੂੰ ਦਿਸਦਾ ਹੀ ਨਹੀਂ ਕੁਝ, ਉਦੋਂ ਅਸੀਂ ਬੜਾ ਕੁਝ ਕਰ ਲੈਂਦੇ ਆ। ਤੇ ਜਦੋਂ ਸਾਡੇ ਅੰਦਰ ਪਰਮਾਤਮਾ ਵਸ ਜਾਂਦਾ, ਉਦੋਂ ਫਿਰ ਪਸ਼ੂਆਂ ਪੰਛੀਆਂ 'ਚ ਵੀ ਸਾਨੂੰ ਰੱਬ ਦਿਸਣ ਲੱਗ ਜਾਂਦਾ। ਭਇਓ ਅਨੁਗ੍ਰਹੁ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਜਨ ਨਾਨਕ ਕਉ ਗੁਰ ਕਿਰਪਾ ਧਾਰੇ, ਸਭ ਅਕੁਲ ਨਿਰੰਜਨ ਡੀਠਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।